ਗੱਭਰੂ ਦਾ ਦਬਕਾ ਬੜਾ ਨੀ ਰਹਿਣੀ ਸਹਿਣੀ ਵੀ ਨਵਾਬਾਂ ਵਾਂਗੂ ਐ। ਜੱਟ ਦੀਆਂ ਤਿੰਨ ਸਹੇਲੀਆਂ, ਤਿੰਨ ਸਹੇਲੀਆਂ ਨੀ ਘੋੜੀ ਨੁੱਕਰੀ ਦੁਨਾਲੀ ਤੀਜੀ ਮੈਂ। ਸ਼ੂਟ ਕਰਦੇ ਹੁੰਦੇ ਸੀ ਅਕਸਰ, ਸਟੋਰੀਆਂ ਮੈਂ ਦੇਖਦੀ ਰਹੀ ਹਾਂ। ਸੋ ਬਹੁਤ ਮਿਹਨਤ ਕੀਤੀ ਹੈ, ਜਿੰਨਾ ਕਿ ਮੈਨੂੰ ਦੱਸਿਆ ਬਹੁਤ ਸੋਹਣੀ ਫਿਲਮ ਹੈ, ਬਹੁਤ ਇੱਕ ਅੱਛਾ ਮੈਸੇਜ ਹੈ ਇਸ ਮੂਵੀ ਦੇ ਵਿੱਚ। ਸੋ ਮੇਰੀ ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ, ਕਿਉਂਕਿ ਜਦੋਂ ਇਹ ਚੀਜ਼ਾਂ ਬਣਾਉਣੀਆਂ ਪੈਂਦੀਆਂ ਨੇ, ਇਹਨਾਂ ਤੇ ਮਿਹਨਤ ਬਹੁਤ ਲੱਗਦੀ ਹੈ। ਸੋ ਤੁਸੀਂ ਸਾਰਿਆਂ ਨੇ ਸਾਥ ਦੇਣਾ, ਸਪੋਰਟ ਕਰਨਾ ਤੇ ਸਾਰਿਆਂ ਨੇ ਜਾ ਕੇ ਮੂਵੀ ਨੂੰ ਜ਼ਰੂਰ ਦੇਖਣਾ ਹੈ। ਤਾਂ ਇੱਕ ਤਾੜੀ ਲਾ ਕੇ ਦੱਸ ਦਿਓ ਜੀ, ਜਾਓਗੇ ਸਾਰੇ ਜਣੇ। ਸੋ ਸਾਡੇ ਵਿਚਕਾਰ ਸਾਡੇ ਐਮਐਲਏ ਸਾਹਿਬ ਕੁਲਵੰਤ ਸਿੱਧੂ ਭਾਜੀ, ਸੋ ਅੱਪੂ ਭਾਜੀ, ਪ੍ਰਦੀਪ ਅੱਪੂ ਜੀ, ਹੁਣ ਤਾਂ ਮੈਨੂੰ ਨਾਮ ਯਾਦ ਆ ਗਿਆ। ਸੋ ਰਹੀ ਮੇਰੇ ਗਾਣੇ ਦੀ ਗੱਲ, ਅੱਜ ਮੇਰਾ ਗਾਣਾ ਰਿਲੀਜ਼ ਹੋਇਆ ਜੀ, ਤਿੰਨ ਸਹੇਲੀਆਂ। Thank you so much. ਸੋ ਉਹਦੇ ਕੁਝ ਕੁ ਬੋਲ ਤੁਹਾਡੇ ਨਾਲ ਸਾਂਝੇ ਕਰਾਂਗੀ ਮੈਂ। ਗਾ ਦਾਂ? ਇੰਨੀ ਠੰਡ 'ਚ ਸੁਰਾਂ ਵੀ ਜ਼ਿਆਦੀਆਂ ਲੱਗਣਗੀਆਂ। ਸੋ ਠੀਕ ਹੈ। ਮੁੰਡਾ ਗੱਭਰੂ ਸ਼ੌਕੀਨ ਮੁੱਛਾਂ ਕੁੰਡੀਆਂ, ਨੀ ਮੈਂ ਜਿਹਦੇ ਨਾਲ ਫਸਾ ਕੇ ਬਹਿ ਗਈ ਕੁੰਡੀਆਂ। ਮੁੰਡਾ ਗੱਭਰੂ ਸ਼ੌਕੀਨ ਮੁੱਛਾਂ ਕੁੰਡੀਆਂ, ਨੀ ਮੈਂ ਜਿਹਦੇ ਨਾਲ ਫਸਾ ਕੇ ਬਹਿ ਗਈ ਕੁੰਡੀਆਂ। ਗੱਭਰੂ ਦਾ ਦਬਕਾ ਬੜਾ ਨੀ ਰਹਿਣੀ ਸਹਿਣੀ ਵੀ ਨਵਾਬਾਂ ਵਾਂਗੂ ਐ। ਜੱਟ ਦੀਆਂ ਤਿੰਨ ਸਹੇਲੀਆਂ, ਤਿੰਨ ਸਹੇਲੀਆਂ ਨੀ ਘੋੜੀ ਨੁੱਕਰੀ ਦੁਨਾਲੀ ਤੀਜੀ ਮੈਂ। ਜੱਟ ਦੀਆਂ ਤਿੰਨ ਸਹੇਲੀਆਂ ਨੀ ਘੋੜੀ ਨੁੱਕਰੀ ਦੁਨਾਲੀ ਤੀਜੀ ਮੈਂ। Thank you ਜੀ, thank you so much. ਗੱਭਰੂ ਦਾ ਦਬਕਾ ਬੜਾ ਨੀ ਰਹਿਣੀ ਸਹਿਣੀ ਵੀ ਨਵਾਬਾਂ ਵਾਂਗੂ ਐ। ਜੱਟ ਦੀਆਂ ਤਿੰਨ ਸਹੇਲੀਆਂ, ਤਿੰਨ ਸਹੇਲੀਆਂ ਨੀ ਘੋੜੀ ਨੁੱਕਰੀ ਦੁਨਾਲੀ ਤੀਜੀ ਮੈਂ। ਸ਼ੂਟ ਕਰਦੇ ਹੁੰਦੇ ਸੀ ਅਕਸਰ, ਸਟੋਰੀਆਂ ਮੈਂ ਦੇਖਦੀ ਰਹੀ ਹਾਂ। ਸੋ ਬਹੁਤ ਮਿਹਨਤ ਕੀਤੀ ਹੈ, ਜਿੰਨਾ ਕਿ ਮੈਨੂੰ ਦੱਸਿਆ ਬਹੁਤ ਸੋਹਣੀ ਫਿਲਮ ਹੈ, ਬਹੁਤ ਇੱਕ ਅੱਛਾ ਮੈਸੇਜ ਹੈ ਇਸ ਮੂਵੀ ਦੇ ਵਿੱਚ। ਸੋ ਮੇਰੀ ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ, ਕਿਉਂਕਿ ਜਦੋਂ ਇਹ ਚੀਜ਼ਾਂ ਬਣਾਉਣੀਆਂ ਪੈਂਦੀਆਂ ਨੇ, ਇਹਨਾਂ ਤੇ ਮਿਹਨਤ ਬਹੁਤ ਲੱਗਦੀ ਹੈ। ਸੋ ਤੁਸੀਂ ਸਾਰਿਆਂ ਨੇ ਸਾਥ ਦੇਣਾ, ਸਪੋਰਟ ਕਰਨਾ ਤੇ ਸਾਰਿਆਂ ਨੇ ਜਾ ਕੇ ਮੂਵੀ ਨੂੰ ਜ਼ਰੂਰ ਦੇਖਣਾ ਹੈ। ਤਾਂ ਇੱਕ ਤਾੜੀ ਲਾ ਕੇ ਦੱਸ ਦਿਓ ਜੀ, ਜਾਓਗੇ ਸਾਰੇ ਜਣੇ। ਸੋ ਸਾਡੇ ਵਿਚਕਾਰ ਸਾਡੇ ਐਮਐਲਏ ਸਾਹਿਬ ਕੁਲਵੰਤ ਸਿੱਧੂ ਭਾਜੀ, ਸੋ ਅੱਪੂ ਭਾਜੀ, ਪ੍ਰਦੀਪ ਅੱਪੂ ਜੀ, ਹੁਣ ਤਾਂ ਮੈਨੂੰ ਨਾਮ ਯਾਦ ਆ ਗਿਆ। ਸੋ ਰਹੀ ਮੇਰੇ ਗਾਣੇ ਦੀ ਗੱਲ, ਅੱਜ ਮੇਰਾ ਗਾਣਾ ਰਿਲੀਜ਼ ਹੋਇਆ ਜੀ, ਤਿੰਨ ਸਹੇਲੀਆਂ। Thank you so much. ਸੋ ਉਹਦੇ ਕੁਝ ਕੁ ਬੋਲ ਤੁਹਾਡੇ ਨਾਲ ਸਾਂਝੇ ਕਰਾਂਗੀ ਮੈਂ। ਗਾ ਦਾਂ? ਇੰਨੀ ਠੰਡ 'ਚ ਸੁਰਾਂ ਵੀ ਜ਼ਿਆਦੀਆਂ ਲੱਗਣਗੀਆਂ। ਸੋ ਠੀਕ ਹੈ। ਮੁੰਡਾ ਗੱਭਰੂ ਸ਼ੌਕੀਨ ਮੁੱਛਾਂ ਕੁੰਡੀਆਂ, ਨੀ ਮੈਂ ਜਿਹਦੇ ਨਾਲ ਫਸਾ ਕੇ ਬਹਿ ਗਈ ਕੁੰਡੀਆਂ। ਮੁੰਡਾ ਗੱਭਰੂ ਸ਼ੌਕੀਨ ਮੁੱਛਾਂ ਕੁੰਡੀਆਂ, ਨੀ ਮੈਂ ਜਿਹਦੇ ਨਾਲ ਫਸਾ ਕੇ ਬਹਿ ਗਈ ਕੁੰਡੀਆਂ। ਗੱਭਰੂ ਦਾ ਦਬਕਾ ਬੜਾ ਨੀ ਰਹਿਣੀ ਸਹਿਣੀ ਵੀ ਨਵਾਬਾਂ ਵਾਂਗੂ ਐ। ਜੱਟ ਦੀਆਂ ਤਿੰਨ ਸਹੇਲੀਆਂ, ਤਿੰਨ ਸਹੇਲੀਆਂ ਨੀ ਘੋੜੀ ਨੁੱਕਰੀ ਦੁਨਾਲੀ ਤੀਜੀ ਮੈਂ। ਜੱਟ ਦੀਆਂ ਤਿੰਨ ਸਹੇਲੀਆਂ ਨੀ ਘੋੜੀ ਨੁੱਕਰੀ ਦੁਨਾਲੀ ਤੀਜੀ ਮੈਂ। Thank you ਜੀ, thank you so much.